ਉੱਥੋਂ ਪਾਣੀ ਨਿਕਲਦਾ ਸੀਗਾ, ਉੱਥੋਂ ਪਾਣੀ ਨਿਕਲ ਕੇ ਸਾਹਮਣੇ ਭਰਦਾ ਸੀ, ਉੱਥੋਂ ਭਰ ਕੇ ਬਾਦਸ਼ਾਹ ਹੁੰਦਾ ਸੀਗਾ ਹਿੰਦੁਸਤਾਨ ਦਾ ਜਾਂ ਫਿਰ ਅਕਬਰ ਲਾ ਲਓ, ਉਹ ਇਹ ਉਹਦਾ ਦੀਵਾਨੇ ਖਾਸ ਸੀ ਤੇ ਸੰਗਮਰਮਰ ਦਾ ਬਣਿਆ ਹੋਇਆ ਇਹ। ਉਹਨਾਂ ਦੇ ਦਾਸ ਦਾਸੀਆਂ ਹੁੰਦੇ ਸੀ। ਇਹਦੇ ਨਾਲ ਕੁਝ ਐਂਟਰੀ ਕਹਿ ਸਕਦੇ ਆ ਜਾਂ ਐਗਜ਼ਿਟ ਕਹਿ ਸਕਦੇ ਆ ਆਪਾਂ ਲਾਲ ਕਿਲੇ ਦਾ। ਸੋ ਫਾਈਨਲੀ ਲਾਲ ਕਿਲਾ ਪਹੁੰਚ ਹੀ ਗਏ ਆਂਗੇ, ਬੜੇ ਔਖੇ ਪਹੁੰਚੇ ਆ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ। ਤੇ ਲਾਲ ਕਿਲੇ ਦੇ ਬਾਹਰ ਦਾ ਕੁਛ ਇਦਾਂ ਦਾ ਵਿਊ ਹੈਗਾ ਤੇ ਇਹ ਲਾਲ ਕਿਲੇ ਦੇ ਅੰਦਰ ਦਾ ਵਿਊ ਆ। ਆਪਾਂ ਅੱਗੇ ਚੱਲਦੇ ਆਂ ਤੇ ਦਿਖਾਉਣੇ ਆ ਫਿਰ। ਚਲਿਏ, ਚੱਲਦੇ ਆ ਅੰਦਰ। ਗੇਟ ਭਾਲਦੇ ਆ ਨਾ ਕਿੱਥੇ ਆ ਜਾਓ, ਉਧਰਲੇ ਪਾਸੇ ਹੋਊਗਾ। ਉਹ ਸਾਹਮਣੇ ਕੋਈ ਮੰਦਿਰ ਵੀ ਹੈ ਇੱਕ। ਇਹ ਆ ਲਾਲ ਕਿਲੇ ਦੇ ਬਾਹਰ ਦਾ ਵਿਊ ਤੇ ਟ੍ਰੈਫਿਕ ਬਹੁਤ ਜ਼ਿਆਦਾ। ਜੇਬ ਚ ਹੈ ਕੀ ਕੱਟਣ ਨੂੰ। ਲਾਲ ਕਿਲੇ ਦੇ ਅੰਦਰ ਦਾ ਕੁਝ ਵਿਊ। ਇਹ ਆ ਰੈੱਡ ਫੋਰਟ, ਲਾਲ ਕਿਲਾ। ਟਿਕਟ ਲੈ ਲਈ ਤੇ ਦੋ।
ਟਿਕਟ ਦਿਖਾ ਕੇ ਐਂਟਰੀ ਕਰਾ ਲਈ ਆ ਤੇ ਬਸ ਹੁਣ ਚੱਲੇ ਆ ਅੰਦਰ। ਤੇ ਬਾਈ ਬਾਈ ਤਾਂ ਬਸ ਜਮਾਂ ਨਿਹਾਤ ਹੋ ਗਿਆ, ਟ੍ਰੈਫਿਕ ਬਹੁਤ ਸੀਗਾ, ਟਾਈਮ ਬਹੁਤ ਲੱਗ ਗਿਆ ਸਾਨੂੰ ਆਉਂਦਿਆਂ ਨੂੰ। ਤੇ ਬਸ ਚੱਲੇ ਆ ਅੱਗੇ, ਫਿਰ ਵੇਖਦੇ ਆ। ਅੱਛਾ, ਇੱਧਰ ਐਂਟਰੀ ਹੁੰਦੀ ਆ, ਓਕੇ। ਉਹ ਤੁਸੀਂ ਉਹੀ ਕਹਿੰਦੇ ਸੀ ਆ ਤੋਪ ਕੋਲੇ ਜਾਣਾ ਸੀਗਾ? ਬਾਈ ਕਹਿੰਦਾ ਸੀ ਤੋਪ ਕੋਲੇ ਜਾਣਾ ਤੇ ਤੋਪ ਕੋਲੇ ਫਾਈਨਲੀ ਪਹੁੰਚ ਗਏ ਆਂਗੇ। ਲੈ ਹੁਣ ਤੋਪ ਤੇ ਖੜ ਜਾਓ ਨਾਲ, ਖੜੋ ਫਿਰ। ਚੱਲੇ ਕਿੱਧਰੋਂ?
ਨਾ ਨਾ, ਚਾਲ ਲੇਟ ਹੋ ਰਹੀ ਹੈ, ਥੋੜਾ ਜਾਣਾ ਬੜ ਜੇ ਕੱਢਦੇ ਆ।
ਚਲੋ ਫਿਰ ਠੀਕ ਆ, ਅੱਗੇ ਆ ਕੇ ਦੁਬਾਰਾ ਵਾਪਸ ਆ ਕੇ ਕਰਦੇ ਆ। ਬਿਲਡਿੰਗ ਬਹੁਤ ਘੈਂਟ ਆ ਨਾ ਬਾਈ। ਇਹ ਖੜੇ ਆ ਆਪਾਂ ਦਿੱਲੀ ਲਾਲ ਕਿਲਾ। ਸੋ ਫਾਈਨਲੀ ਆਪਾਂ ਉਧਰੋਂ ਟਿਕਟ ਵਗੈਰਾ ਦਿਖਾ ਕੇ ਉਸ ਤੋਂ ਬਾਅਦ ਥੋੜੀ ਜਿਹੀ ਇੱਕ ਸੀ ਐਸ ਐਫ ਵਾਲਿਆਂ ਨੇ ਚੈਕਿੰਗ ਕਰਕੇ ਸਾਨੂੰ ਅੱਗੇ ਐਂਟਰੀ ਕਰਾਤੀ ਤੇ ਹੁਣ ਉਸ ਤੋਂ ਬਾਅਦ ਅੱਗੇ ਐਂਟਰ ਕਰ ਗਏ ਆਂਗੇ ਅੰਦਰ ਮੇਨ ਬਿਲਡਿੰਗ ਦੇ ਵਿੱਚ, ਜਿਹਦੀ ਟਿਕਟ ਲੱਗਦੀ ਆ। ਤੇ ਬਸ ਅੱਗੇ ਦਿਖਾਉਂਦੇ ਆ ਫਿਰ ਤੁਹਾਨੂੰ। ਆਹ ਕੁਛ ਮਾਰਕੀਟ ਵਾਂਗੂ ਥੋੜੀਆਂ ਸ਼ਾਪ ਸੀਗਾ ਖੁੱਲੀਆਂ ਹੋਈਆਂ ਅੰਦਰ। ਵਾਓ ਯਾਰ, ਇਹ ਤਾਂ ਗਾਂ ਨੂੰ ਲੰਮਾ ਹੀ ਬਹੁਤ ਆ, ਮੈਨੂੰ ਤਾਂ ਲੱਗਿਆ ਕੱਲਾ ਮੇਨ ਗੇਟ ਗੇਟ ਹੀ ਹੈਗਾ ਹਨਾ।
ਲੱਗਾ ਚੱਲ।
ਅੰਦਰ ਮਾਰਕੀਟ ਵੀ ਬਣੀ ਹੋਈ ਆ ਬਹੁਤ ਵਧੀਆ। ਇਹ ਲਗਭਗ ਜਿਹੜਾ ਇਹਦਾ ਸਟਰਕਚਰ ਹੈਗਾ ਬਣਾਇਆ ਹੋਇਆ ਹੈਗਾ ਹਨਾ, ਉਹਦਾ ਆਰਕੀਟੈਕਚਰ ਸਟਰਕਚਰ ਹੈਗਾ, ਇਹ ਜਾਮਾ ਮਸਜਿਦ ਦੇ ਨਾਲ ਮਿਲਦਾ ਜੁਲਦਾ ਜਿਹਾ ਬਣਾਇਆ ਹੋਇਆ ਹੈਗਾ। ਆ ਇੱਧਰ I think ਕੋਈ ਗਰਾਊਂਡ ਵਗੈਰਾ ਕੱਢਿਆ ਹੋਇਆ ਹੈਗਾ, ਉਹ ਜਿੱਦਾਂ ਪਾਰਕ ਪੂਰਕਾ ਬੈਠਣ ਨੂੰ। ਇੱਧਰ ਵੀ ਉਸ ਜਗ੍ਹਾ ਬਣਾਈ ਹੋਈ ਆ। ਅੱਛਾ, ਮੇਨ ਅੱਗੇ ਉਹ ਦੂਰ ਜਾ ਕੇ ਹੋਰ ਵੀ ਅੱਗੇ।
ਕਿੱਦਾਂ ਦਾ ਲੱਗ ਰਿਹਾ ਫਿਰ ਬਾਈ?
ਬਹੁਤ ਬਹੁਤ ਵਧੀਆ ਲੱਗ ਰਿਹਾ, ਪਰ ਥੱਕੇ ਬਹੁਤ ਹੋਏ ਆ।
ਮਾਹੌਲ ਵਧੀਆ ਲੱਗ ਰਿਹਾ ਨਾ? ਉਹ ਥੱਕੇ ਥੁੱਕੇ ਕੁਛ ਨਹੀਂ, ਸਾਰੀ ਥਕਾਵਟ ਲਹਿ ਜਾਣੀ ਹੈ ਜਦੋਂ ਜਾ ਕੇ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੀ ਕਨਫਰਮ ਹੋ ਗਈ ਹੈ ਟਿਕਟ, ਫਿਰ ਤਾਂ ਲਹਿ ਜੀ ਥਕਾਵਟ, ਕੋਈ ਨਾ ਲਹਿ ਜਾਣੀ ਆ ਫਿਰ ਤਾਂ।
ਹਾਂ, ਇਹ ਸਹੀ ਹੈ।
ਬੜੀ ਦੂਰ ਤੱਕ ਆ ਯਾਰ ਬਿਲਡਿੰਗ ਇਹਦੀ, ਕਿਉਂਕਿ ਅੱਗੇ ਤਾਂ ਲਾਲ ਕਿਲਾ ਸਿਰਫ ਬਾਹਰੋਂ ਬਾਹਰੋਂ ਹੀ ਦੇਖਿਆ ਸੀਗਾ। ਆਹ ਕੁਛ ਇੱਕ ਹੋਰ ਮਾਰਕੀਟ ਆ ਗਈ। ਠੀਕ ਹੈ, ਐਵੇਂ ਨਹੀਂ ਕਹਿੰਦੇ ਜਿਹੜੇ ਰਾਜੇ ਮਹਾਰਾਜੇ ਸੀਗੇ ਪੂਰੇ ਹਿੰਦੁਸਤਾਨ ਤੇ ਰਾਜ ਕਰਦੇ ਸੀਗੇ, ਉਹ ਦਿੱਲੀ ਦੇ ਵਿੱਚ ਹੀ ਕਿਉਂ ਰਹਿੰਦੇ ਸੀਗੇ? ਹੁਣ ਪਤਾ ਲੱਗਿਆ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਕਿਉਂ ਰਹਿੰਦੇ ਸੀਗੇ। ਇੱਧਰ ਵੀ ਜਾ ਕੇ ਆਉਣਾ ਉੱਪਰ, ਕਿਉਂ ਮੁੜਦੇ ਹੋਏ ਚੱਲਾਂਗੇ ਚਲੋ ਹਨਾ। ਆਪਾਂ ਆ ਗਏ ਹਾਂ ਲਾਲ ਕਿਲੇ ਦੇ ਬਿਲਕੁਲ ਅੰਦਰ ਤੇ ਆਹ ਕੁਛ ਇਦਾਂ ਦਾ ਵਿਊ ਹੈਗਾ। ਆਪਾਂ ਲਾਲ ਕਿਲੇ ਦੇ ਬਿਲਕੁਲ ਅੰਦਰ ਖੜੇ ਆਂਗੇ ਤੇ ਇਹ ਕੁਛ ਇਦਾਂ ਦਾ ਪਿੱਛੇ ਵਿਊ ਹੈਗਾ, ਤੇ ਜਿਹਦੇ ਵਿੱਚ ਸ਼ਾਇਦ ਦੀਵਾਨੇ ਆਮ ਜਾਂ ਦੀਵਾਨੇ ਖਾਸ ਕੁਛ ਵੀ ਹੈਗਾ ਜਿਹੜਾ ਉਹ ਅੱਗੇ ਜਾ ਕੇ ਦੇਖਦੇ ਆਂਗੇ। ਤੇ ਉਹ ਪਿੱਛੇ ਮੇਨ ਬਿਲਡਿੰਗ ਰਹਿ ਗਈ ਹੈ ਜਿਸ ਤੋਂ ਆਪਾਂ ਐਂਟਰੀ ਕਰਦੇ ਆਂਗੇ, ਉਹ ਹਜੇ ਅੰਦਰ ਉੱਥੇ ਜਾਣਾ ਹੈਗਾ, ਸ਼ਾਇਦ ਉਹ ਪਤਾ ਨਹੀਂ ਕੀ ਹੈਗਾ। ਤੇ ਆਹ ਇੱਧਰ ਬਣੀ ਹੋਈ ਹੈ ਜਿਹੜੀ ਮੇਨ ਬਿਲਡਿੰਗ ਆ, ਉਹ ਦੇਖਦੇ ਆ ਸਾਰਾ। ਆਹਾ ਪਤਾ ਨਹੀਂ ਕੀ ਆ ਬਿਲਡਿੰਗ ਤਾਂ ਮੈਨੂੰ ਵੀ ਨਹੀਂ ਪਤਾ ਕੀ ਆ। ਵੈਸੇ ਉਧਰ ਅਸੀਂ
ਇਹ ਉਹ ਹੈ ਜਿਹੜਾ ਜਿੱਥੇ ਬਹਿੰਦਾ ਹੁੰਦਾ ਸੀ ਦੀਵਾਨੇ ਆਮ।
ਦੀਵਾਨੇ ਆਮ ਜਾਂ ਦੀਵਾਨੇ ਖਾਸ ਕੁਛ ਵੀ ਆ ਹਨਾ। ਚਲੋ ਆ ਇੱਧਰ ਤਾਂ ਦੂਸਰੀ ਬਿਲਡਿੰਗ ਆ ਗਈ ਜਿੱਧਰ ਐਂਟਰ ਕਰੇ ਆ। ਆ ਜੇਕਰ ਦੀਵਾਨੇ ਆਮ ਆ ਜਾਂ ਖਾਸ ਆ ਜਿਹੜਾ ਵੀ ਹੈਗਾ ਗਾ, ਆ ਅਕਬਰ ਜਾਂ ਜਿਹੜਾ ਵੀ ਸੀਗਾ ਰਾਜਾ, ਮੇਰੇ ਖਿਆਲ ਨਾਲ ਤਾਂ ਅਕਬਰ ਹੀ ਸੀਗਾ, ਇੱਥੇ ਬਹਿ ਕੇ ਲੋਕਾਂ ਦੇ ਫੈਸਲੇ ਕਰਿਆ ਕਰਦਾ ਸੀਗਾ ਤੇ ਲੋਕਾਂ ਦੀਆਂ ਜਿਹੜੀਆਂ ਸੀਗੀਆਂ ਕੋਈ ਵੀ ਪ੍ਰੋਬਲਮਸ ਵਗੈਰਾ ਇੱਥੇ ਬਹਿ ਕੇ ਸੁਣਿਆ ਕਰਦਾ ਸੀਗਾ।
ਹਾਂ,
ਆ ਅਸੀਂ ਖੜੇ ਆ, ਸਾਨੂੰ ਪਰ ਇਹ ਨਹੀਂ ਪਤਾ ਵੀ ਇਹ ਅਕਬਰ ਦਾ ਸੀ ਕਿ ਕਿਹਦਾ, ਜਹਾਂਗੀਰ ਦਾ ਰੱਖਿਆ, ਪਤਾ ਨਹੀਂ ਕਿਸੇ ਵੀ ਮੁਗਲ ਬਾਦਸ਼ਾਹ ਦਾ ਸੀਗਾ ਜਿਹਨੇ ਲਾਲ ਕਿਲਾ ਬਣਵਾਇਆ ਸੀਗਾ।
ਪਤਾ ਨਹੀਂ ਜਿਹੜਾ ਸੀ ਯਾਰ।
ਇੰਨਾ ਇਤਿਹਾਸ ਬਾਰੇ ਜ਼ਿਆਦਾ ਪਤਾ ਨਹੀਂਗਾ ਕਿਉਂਕਿ ਮੈਂ ਤਾਂ ਖੁਦ ਕਮਰਸ ਦਾ ਸਟੂਡੈਂਟ ਆਂਗਾ ਤੇ ਬਾਈ ਹੈਗਾ ਜਿਹੜਾ ਉਹ ਮਕੈਨੀਕਲ ਦਾ ਸਟੂਡੈਂਟ ਹੈਗਾ।
ਉਹ ਆ ਗਿਆ ਮੁਮਤਾਜ ਮਹਿਲ,
ਹਾਂ, ਇੱਧਰ ਲਿਖਿਆ ਹੈਗਾ ਮੁਮਤਾਜ ਮਹਿਲ, ਹਾਂ ਉਧਰ ਮੁਮਤਾਜ ਮਹਿਲ ਆ ਤੇ ਇੱਧਰ ਰੰਗ ਮਹਿਲ ਹੈਗਾ।
ਉਧਰ ਮੁਮਤਾਜ ਮਹਿਲ।
ਉਹ ਫਿਰ ਅੱਗੇ ਇੱਧਰੋਂ ਕ੍ਰੋਸ ਕਰ ਦਿੰਦੇ ਆ, ਇੱਧਰ ਨਾਲ ਚੱਲਦੇ ਆ।
ਉਹ ਪਿੱਛੇ ਵੀ ਬਿਲਡਿੰਗ ਬਣੀ ਹੋਈ, ਮੇਰੇ ਖਿਆਲ ਨਾਲ ਉਹ ਉਹ ਹੋਣੀ ਚਾਹੀਦੀ ਆ ਮਸਜਿਦ ਵਗੈਰਾ ਨਾ, ਜਿਹਨੂੰ ਉਹ ਗੁੰਮਟ ਜਿਹੇ ਲੱਗੇ ਹੋਏ ਲੰਮੇ ਲੰਮੇ। ਆਹ ਤਾਂ ਇਦਾਂ ਮੈਨੂੰ ਲੱਗਦਾ ਇੱਥੇ ਅਕਬਰ ਨੇ ਨਹਾਉਣ ਨੂੰ ਆਪਦੇ ਸਵੀਮਿੰਗ ਪੂਲ ਵੀ ਪੂਰਾ ਬਣਾਇਆ ਸੀ ਹਨਾ। ਪੂਰਾ ਅਕਬਰ ਨਜ਼ਾਰੇ ਲੈਂਦਾ ਰਿਹਾ ਹੈਗਾ।
ਬਾਅਦ ਚ ਬਣਿਆ ਹੋਊ ਇਹ ਪਹਿਲਾਂ ਦਾ ਯਾਰ,
ਹੋ ਸਕਦਾ ਪਹਿਲਾਂ ਦਾ ਹੋਵੇ, ਹੋ ਸਕਦਾ ਬਾਅਦ ਚ ਫੁਹਾਰੇ ਵਗੈਰਾ ਲਾਏ ਹੋਣ, ਪਰ ਫੁਹਾਰਾ ਤੇ ਇਹਦੇ ਵਿੱਚ ਕੋਈ ਦਿਸ ਇੰਨਾ ਰਿਹਾ ਵੀ ਨਹੀਂ।
ਬਾਅਦ ਚ ਬਣਿਆ।
ਫੁਹਾਰਾ ਹੀ ਹੈ ਪੱਕਾ ਉਹ, ਹੋ ਸਕਦਾ ਗਾ। ਆਹਾ ਹੁਣ ਐ ਨਹੀਂ ਪਤਾ ਕੀ ਆ ਇਹ, ਪਰ ਹੈ ਕੁਛ। ਉਹ ਬਾਕੀ ਵੇਖਦੇ ਆ ਉੱਥੇ ਲਿਖਿਆ ਹੋਇਆ ਹੈ ਕੀ ਇਹ। ਇਹ ਕੁਛ ਰੰਗ ਮਹਿਲ ਦੇ ਬਾਰੇ ਲਿਖਿਆ ਹੋਇਆ ਹੈਗਾ ਵੀ ਇਹ ਕਾਹਦੇ ਨਾਲ ਰਿਲੇਟ ਕਰਦਾ ਹੈਗਾ, ਉਹ ਅੱਗੇ ਆਪਾਂ ਤੁਹਾਨੂੰ ਬੋਲ ਕੇ ਤੇ ਦੱਸ ਹੀ ਦੇਵਾਂਗੇ ਇਹਦੇ ਵਿੱਚ। ਤੇ ਇਹ ਪਿੱਛੇ ਕੁਛ ਇਦਾਂ ਦੀ ਜਿਹੜੀ ਬਿਲਡਿੰਗ ਬਣੀ ਹੋਈ ਹੈ ਨਾ, ਇਹ ਵਾਲੀ ਜਿਹੜੀ ਇਹ ਵਾਲੀ ਬਿਲਡਿੰਗ ਹੈਗੀ, ਇਹਦੇ ਵਿੱਚ ਨਾ ਉਹ ਅੰਦਰਲੀ ਸਾਈਡ ਇੱਕ ਫੁਹਾਰਾ ਲੱਗਿਆ ਹੋਇਆ ਹੈਗਾ ਮੇਨ, ਜਿਹੜਾ ਫੁਹਾਰਾ ਉੱਥੋਂ ਪਾਣੀ ਨਿਕਲਦਾ ਸੀ, ਉੱਥੋਂ ਪਾਣੀ ਨਿਕਲ ਕੇ ਸਾਹਮਣੇ ਭਰਦਾ ਸੀ, ਉੱਥੋਂ ਭਰ ਕੇ ਨੀਚੇ ਦੀ ਇਦਾਂ ਜਾ ਕੇ ਉਹ ਅੱਗੇ ਸਾਰੇ ਬਗੀਚੇ ਦੇ ਵਿੱਚ ਉਹ ਜਿਹੜਾ ਬਣਿਆ ਹੋਇਆ ਹੈਗਾ, ਮਤਲਬ ਤਲਾਬ ਟਾਈਪ ਕੁਛ ਹੈ ਨਾ, ਜਿੱਦਾਂ ਸਵੀਮਿੰਗ ਪੂਲ ਹੁੰਦਾ ਉਸ ਟਾਈਪ ਕੁਛ ਬਣਿਆ ਹੋਇਆ ਹੈਗਾ, ਤੇ ਉਹਦੇ ਵਿੱਚ ਪਾਣੀ ਭਰਦਾ ਸੀਗਾ। ਤੇ ਉੱਦਾਂ ਦੀ ਕੁਛ ਪਾਰਕ ਬਣੀ ਹੋਈ ਆ। ਤੇ ਇਹਨੂੰ ਆਪਾਂ ਕਹਿ ਸਕਦੇ ਹਾਂ, ਜਿਹਨੂੰ ਕਹਿ ਸਕਦੇ ਨਾ ਮੁਗਲ ਆਰਕੀਟੈਕਚਰ ਕਹਿ ਸਕਦੇ ਹਾਂ ਹਨਾ, ਉੱਦਾਂ ਦਾ ਕੁਛ ਨਮੂਨਾ ਉਹਨਾਂ ਦੀ ਕਲਾ ਦਾ। ਆ ਨੀਚੇ ਗੇਟ ਬਣਿਆ ਹੋਇਆ, ਕਾਫੀ ਬਿਹਤਰੀਨ ਤੇ ਵਧੀਆ ਤਰੀਕੇ ਨਾਲ ਇਸ ਚੀਜ਼ ਨੂੰ ਮੈਨੇਜ ਕਰਕੇ ਰੱਖਿਆ ਹੋਇਆ ਹੈਗਾ।
ਉਹ ਦੁਬਾਰਾ ਨਹੀਂ
ਹਾਂ, ਇਹ ਦੀਵਾਨੇ ਖਾਸ ਆ। ਫਿਰ ਉਹ ਦੀਵਾਨੇ ਆਮ ਸੀ ਜਿਹੜਾ ਉਹ ਥੋੜਾ ਲਾਲ ਕਲਰ ਵਿੱਚ ਸੀਗਾ।
ਹਾਂ
ਹਾਂ,
ਆ ਗਿਆ
ਇਹ ਆਪਾਂ ਇਸ ਤਰ੍ਹਾਂ ਆ ਗਿਆ ਇਸ ਸਾਈਡ। ਹਾਂ, ਇਹ ਆ ਦੀਵਾਨੇ ਖਾਸ, ਜਿੱਥੇ ਬਾਦਸ਼ਾਹ ਅਕਬਰ ਜਾਂ ਫਿਰ ਕੋਈ ਵੀ ਜਿਹੜਾ ਕਿਵੇਂ ਜੀ?
ਸ਼ੁਰੂ ਹੋਣਾ ਛੱਬੀ ਜਨਵਰੀ
ਹਾਂ, ਕਿਉਂਕਿ ਇਸ ਤਰ੍ਹਾਂ ਜਿੱਦਾਂ ਕਹਿੰਦੇ ਇੱਥੇ ਕੋਈ ਵੀ ਜਿੱਦਾਂ ਬਾਦਸ਼ਾਹ ਹੁੰਦਾ ਸੀਗਾ ਹਿੰਦੁਸਤਾਨ ਦਾ ਜਾਂ ਫਿਰ ਅਕਬਰ ਲਾ ਲਓ, ਉਹ ਇਹ ਉਹਦਾ ਦੀਵਾਨੇ ਖਾਸ ਸੀ ਤੇ ਸੰਗਮਰਮਰ ਦਾ ਬਣਿਆ ਹੋਇਆ ਇਹ।
ਉਹ ਬੜਾ ਪਿਆ ਟੈਂਪਲ ਉਹਨਾਂ ਦਾ।
ਹਾਂ ਹਾਂ, ਉਹ ਜਿੱਥੇ ਉਹ ਬਹਿੰਦਾ ਸੀ ਉਹਦਾ ਥੜਾ ਬਣਿਆ ਹੋਇਆ ਪਿੱਛੇ ਵਿੱਚ। ਤੇ ਇਹ ਵੀ ਕਾਫੀ ਸੋਹਣੀ ਇਮਾਰਤ ਹੈਗੀ। ਆ ਪਿੱਛੇ ਮੇਰੇ ਖਿਆਲ ਨਾਲ ਤਾਂ ਇਹ ਮਸਜਿਦ ਹੋਣੀ ਚਾਹੀਦੀ ਆ, ਬਾਕੀ ਐਗਜ਼ੈਕਟ ਮੈਨੂੰ ਵੀ ਨਹੀਂ ਪਤਾ ਕੀ ਆ, ਦੇਖਦੇ ਆ ਉਹ ਵੀ ਉਹਦੇ ਅੱਗੇ ਲਿਖਿਆ ਹੀ ਹੋਣਾ ਉਹਨਾਂ ਨੇ ਹੈਡਿੰਗ ਦਿੱਤੇ ਹੈ ਕੀ ਉਹ। ਤੇ ਕੁਛ ਇਦਾਂ ਦਾ ਵਿਊ ਹੈਗਾ ਜਿਹੜਾ ਪਿੱਛੇ ਦੀਵਾਨੇ ਖਾਸ ਦਾ ਹੈਗਾ, ਇਹ ਸ਼ਾਇਦ ਮਸਜਿਦ ਹੈਗੀ। ਉਹ ਫਿਰ ਆਪਾਂ ਅੱਗੇ ਜਾ ਕੇ ਦੇਖਦੇ ਆਂਗੇ ਵੀ ਕਿੱਦਾਂ ਕਿੱਦਾਂ ਕੀ ਹੈਗਾ। ਇਹਦਾ ਮੇਨ ਗੇਟ ਤਾਂ ਉਸ ਸਾਈਡ ਹੈਗਾ, ਉਸ ਸਾਈਡ ਤੋਂ ਵੇਖਦੇ ਫਿਰ।
ਇਹ ਇੱਦਾਂ ਕੁਛ ਸੁਰੰਗ ਦਾ ਵਿਊ ਆ, ਜਿਹਨੂੰ ਆਪਾਂ ਟਨਲ ਕਹਿ ਸਕਦੇ ਆਂਗੇ ਹਨਾ। ਇਹਦੇ ਨੀਚੋਂ ਦੀ ਹੋ ਕੇ ਇਦਾਂ ਲੰਘਦੀ ਹੈਗੀ ਇਹ। I think tunnel ਹੈ ਇਹ ਕਿਸਮ। ਬਾਈ ਤਾਂ ਅੱਗੇ ਅੱਗੇ ਭੱਜਿਆ ਜਾਂਦਾ ਹੈਗਾ। ਪਰ ਫਿਲਹਾਲ ਉਹਨਾਂ ਨੇ ਜਿਹੜੇ ਹਿਸਾਬ ਨਾਲ ਇਹਦੀ ਟਿਕਟ ਰੱਖੀ ਹੋਈ ਹੈਗੀ ਲਾਲ ਕਿਲੇ ਦੀ, ਟਿਕਟ ਪੰਜਾਹ ਕੁ ਰੁਪਏ ਆ ਪਰ ਪਰਸਨ, ਤੇ ਉਸ ਹਿਸਾਬ ਨਾਲ ਤਾਂ ਕੁਛ ਵੀ ਨਹੀਂ ਗਾ। ਉਹ ਬਾਈ ਬਾਹਲਾ ਫੋਰਸ ਕਰੀ ਜਾਂਦਾ ਸੀਗਾ, ਕਹਿੰਦਾ ਸੀਗਾ ਵੀ ਆਪਾਂ ਨਹੀਂ ਨਹੀਂ ਅੰਦਰ ਨਹੀਂ ਜਾਣਾ, ਬਾਹਰੋਂ ਚੱਲਦੇ ਬਾਹਰੋਂ ਚੱਲਦੇ। ਮੈਂ ਕਿਹਾ ਨਹੀਂ, ਹੁਣ ਜਦੋਂ ਆਏ ਤਾਂ ਹੈਗੇ ਆ, ਫਿਰ ਆਪਾਂ ਦੇਖ ਕੇ ਚੱਲਦੇ ਆਂਗੇ। ਤੇ ਬਾਗ ਐਂਡ ਮੰਡਪ, ਇੱਧਰ ਵੀ ਕੁਛ ਲਿਖਿਆ ਹੋਇਆ ਹੈਗਾ ਇਹਦੇ ਰਿਲੇਟਡ ਹੀ। ਤੇ ਉਹ ਪਿੱਛੇ I think ਉਹ ਬ੍ਰਿਟਿਸ਼ ਆਰਕੀਟੈਕਚਰ ਆ। ਇੱਧਰ ਜਿੱਦਾਂ ਮੁਗਲ ਆਰਕੀਟੈਕਚਰ ਸੀਗਾ, ਉਹ ਬ੍ਰਿਟਿਸ਼ ਆਰਕੀਟੈਕਚਰ ਦੀਆਂ ਬਿਲਡਿੰਗਸ ਹੈਗੀਆਂ।
ਮਿਊਜ਼ੀਅਮ ਹੈ, ਮਿਊਜ਼ੀਅਮ।
ਹਾਂ, ਮਿਊਜ਼ੀਅਮ ਆਗਾ। ਮਿਊਜ਼ੀਅਮ ਫਿਰ ਉੱਦਾਂ ਹੀ ਹੋ ਗਿਆ, ਬ੍ਰਿਟਿਸ਼ ਆਰਕੀਟੈਕਚਰ ਹੀ ਹੋ ਗਿਆ, ਕਿਉਂਕਿ ਰਾਜਿਆਂ ਤੋਂ ਬਾਅਦ ਉਹਨਾਂ ਨੇ ਜਿੱਦਾਂ ਕੋਈ ਵੀ ਜਿਹੜੇ ਸੀਗੇ ਮੁਗਲ, ਉਹਨਾਂ ਨੇ ਇਹ ਬਣਾਇਆ ਹੋਣਾਗਾ। ਲਾਲ ਕਿਲਾ ਬਹੁਤ ਵੱਡੀ ਇਮਾਰਤ ਆ, ਬਹੁਤ ਵੱਡੀ। ਆਹ ਕੁਛ ਏਦਾਂ ਪਾਣੀ ਦੇ ਉਹ ਜਿੱਦਾਂ ਸਿਸਟਮ ਵਾਸਤੇ ਨਾ ਜਾਂਦਾ, ਇੱਧਰ ਪਾਰਕਾਂ ਨੂੰ ਜਾਂਦਾ ਪਾਣੀ। ਜਾਂ ਆ ਜਾਓ, ਜਾਂਦੇ ਆ ਜਾਂਦੇ ਕਿੱਧਰ ਜਾਣਾ, ਆ ਜਾਓ। ਆਪਾਂ ਘੁੰਮ ਘੁਮਾ ਕੇ ਕਾਫੀ ਇੱਧਰਲੀ ਸਾਈਡ ਆ ਗਏ, ਦੂਰ ਆ ਗਏ। ਇਹਦੇ ਵਿੱਚ ਕਾਫੀ ਬਿਲਡਿੰਗਸ ਬਣੀਆਂ ਹੋਈਆਂ ਗਾ। ਆਹ ਉਹ ਬਿਲਡਿੰਗ ਆ ਜਿੱਥੇ ਮਤਲਬ ਨੀਚੇ ਪਾਣੀ ਨਹੀਂ ਭਰਿਆ ਰਹਿੰਦਾ ਸੀਗਾ, ਜਿਹਦੇ ਵਿੱਚ ਗਰਮੀਆਂ ਦੇ ਵਿੱਚ ਜਾ ਕੇ ਉਹ ਬੈਠਦੇ ਸੀਗੇ ਜਾਂ ਠੰਡਾ ਮਾਹੌਲ ਹੁੰਦਾ ਸੀ ਨਾ ਇੱਥੇ। ਹਾਂ, ਇੱਥੇ ਵੀ ਪਾਣੀ ਭਰਿਆ ਰਹਿੰਦਾ ਸੀਗਾ ਤੇ ਇੱਥੇ ਵੀ ਸਾਈਡਾਂ ਤੇ ਪਾਣੀ, ਜਿੱਦਾਂ ਆਪਣੇ ਸਰੋਵਰ ਹੋ ਹੁੰਦੇ ਆ ਉਸ ਤਰ੍ਹਾਂ ਇੱਧਰ ਥੱਲੇ ਪਾਣੀ ਭਰਿਆ ਰਹਿੰਦਾ ਤਾਂ ਉੱਪਰ ਬਿਲਡਿੰਗ ਠੰਡੀ ਰਹਿੰਦੀ ਸੀਗੀ, ਕਿਉਂਕਿ ਉਹਦੇ ਵਿੱਚ ਹਵਾ ਕ੍ਰੋਸਿੰਗ ਹੁੰਦੀ ਆ। ਬਹੁਤ ਵੱਡੀ ਬਿਲਡਿੰਗ ਆ ਲਾਲ ਕਿਲੇ ਦੀ, ਬਹੁਤ ਵੱਡੀ ਬਿਲਡਿੰਗ ਆ।
ਸਣੇ ਪਹਾਰਾ ਪੱਟਿਆ ਜਾਵੇ, ਜਾਨ ਨਾ ਛੁੱਟੇ ਲਾਲ ਕਿਲੇ ਤੇ।
ਦੇਖੀ ਜੇ ਜੇ ਵੱਟਿਆ ਗਿਆ ਤਾਂ ਫਿਰ ਵੱਟਿਆ ਗਿਆ। ਉਧਰ ਪਿੱਛੇ ਕੋਈ ਸੀਗਾ, ਏਦਾਂ ਫੁਹਾਰੇ ਨੂੰ ਹੱਥ ਪਾ ਕੇ ਲੌਂਕੀ ਜਿਹੇ ਜਾਂਦੇ ਸੀਗੇ।
ਠੰਡ ਹੋ ਗਈ ਨਾ ਹੁਣ, ਠੰਡ ਹੋ ਗਈ।
ਠੰਡ ਹਾਂ ਹੋਣ ਲੱਗ ਗਈ ਠੰਡ। ਆ ਇੱਧਰ ਸੇਮ ਬਿਲਡਿੰਗ ਉਧਰ ਜਿੱਦਾਂ ਬਣੀ ਹੋਈ ਆ। ਇੱਦਾਂ ਵੀ ਇੱਧਰ ਕੁਝ ਲਿਖਿਆ ਹੋਇਆ, ਚਲੋ ਆਪਾਂ ਦੇਖਦੇ ਹਾਂ ਇਹ ਬਿਲਡਿੰਗ ਹੈ ਕੀ ਤੇ ਇਹਦੇ ਰਿਲੇਟਡ ਕੀ ਲਿਖਿਆ ਹੋਇਆ ਹੈਗਾ। ਇਹ ਤਾਂ ਉਹਨਾਂ ਨੇ ਲਿਖਿਆ ਸਾਵਣ ਐਂਡ ਭਾਦੋ ਮੰਡਪ। ਅਮ ਆ ਦੇਖੋ,
ਸਤਾਰਾਂ ਚ, ਹਾਂ ਸਤਾਰਾਂ ਬਈ, ਸਤਾਰਾਂ ਹੀ ਹੈਗੇ, ਸਤਾਰਾਂ ਜਨਵਰੀ।
ਹਾਂਜੀ, ਸਤਾਰਾਂ ਜਨਵਰੀ। ਆਹ ਕੁਛ ਹੋਰ ਬਿਲਡਿੰਗਸ ਬਣੀਆਂ ਹੋਈਆਂ ਅੰਦਰ, ਇਹਦੇ ਵਿੱਚ ਪਤਾ ਨਹੀਂ ਕੀ ਕੀ ਹੈਗਾ। ਹੋ ਸਕਦਾ ਇਹ ਕੋਈ ਘੋੜਿਆਂ ਦੇ ਅਸਤਬਲ ਹੋਣ, ਹੋ ਸਕਦਾ ਜਿਹੜੇ ਇੱਥੇ ਕੋਈ ਕੰਮ ਕਰਦੇ ਸੀਗੇ ਜਾਂ ਉਹਨਾਂ ਦੇ ਸੈਨਿਕ ਸੀ, ਜਾਂ ਜਿਹੜੇ ਉਹਨਾਂ ਦੇ ਦਾਸ ਦਾਸੀਆਂ ਹੁੰਦੇ ਸੀ ਉਹਨਾਂ ਦੇ ਰਹਿਣ ਲਈ ਇੱਥਾਂ ਅਰੇਂਜਮੈਂਟ ਕੀਤੀ ਹੋਵੇ। ਪਤਾ ਨਹੀਂ ਕੀ ਕੀ ਬਿਲਡਿੰਗਸ ਹੈਗੀਆਂ, ਪਰ ਇੱਧਰਲੀ ਸਾਈਡ ਕੁਛ ਸਾਰੇ ਲਗਭਗ ਬਾਰ-ਬਾਰ ਜਿੱਦਾਂ ਬਾਉਂਡਰੀ ਹੈ ਇਸ ਕਿਲ੍ਹੇ ਦੀ, ਉਹ ਬਾਉਂਡਰੀ ਦੇ ਨਾਲ ਨਾਲ ਇੱਦਾਂ ਬਿਲਡਿੰਗਸ ਬਣੀਆਂ ਹੋਈਆਂ ਨੀਚੇ। ਤੇ ਲਾਲ ਕਿਲ੍ਹੇ ਦੇ ਵਿੱਚ ਘੁੰਮ ਵੀ ਰਹੇ ਆ ਤੇ ਫੋਨ ਵੀ ਲਗਭਗ ਲੋ ਹੀ ਹੈਗਾ ਜਿਹਦੇ ਨਾਲ ਵੀਡੀਓ ਸ਼ੂਟ ਕਰ ਰਹੇ ਆ। ਤੇ ਸਾਡੀ ਟਿਕਟ ਵੀ ਹਜੇ ਕਨਫਰਮ ਨਹੀਂ ਹੋਈਗੀ, ਰਾਤ ਦੀ ਟ੍ਰੇਨ ਆ, ਟਿਕਟ ਹਜੇ ਤੱਕ ਕਨਫਰਮ ਨਹੀਂ। ਹੁਣ ਰੇਲਵੇ ਸਟੇਸ਼ਨ ਜਾਵਾਂਗੇ ਤੇ ਉੱਥੇ ਚੈੱਕ ਕਰਾਂਗੇ ਵੀ ਜੇ ਕਨਫਰਮ ਹੁੰਦੀ ਆ ਤਾਂ ਠੀਕ ਆ, ਅਦਰਵਾਈਜ਼ ਜਨਰਲ ਦੀ ਟਿਕਟ ਲੈਣੀ ਪਊਗੀ। ਜੇ ਜਨਰਲ ਦੀ ਟਿਕਟ ਨਹੀਂ ਲੈਂਦੇ ਫਿਰ ਦੇਖਦੇ ਹਾਂ ਜੇ ਕੋਈ ਰਾਤ ਦੀ ਬੱਸ ਹੋਈ ਤਾਂ ਡਾਇਰੈਕਟ, ਫਿਰ ਦੇਖਦੇ ਹਾਂ ਅੱਗੇ ਕੀ ਹੈਗਾ। ਤੇ ਇਹ ਇੱਦਾਂ ਕੁਛ ਬ੍ਰਿਟਿਸ਼ ਆਰਕੀਟੈਕਚਰ ਦੇ ਨਮੂਨੇ ਤੇ ਆਹ ਕੁਛ ਉਹ ਜਿਹੜਾ ਸੇਮ ਤੁਹਾਨੂੰ ਦੱਸਿਆ ਸੀਗਾ। ਇਹਦੇ ਵਿੱਚ ਕੁਛ ਪਤਾ ਤਾਂ ਨਹੀਂ ਲੱਗ ਰਿਹਾ ਹੈ ਕਿ ਇਹ ਆ ਚੂਨੇ ਦੀ ਬਣੀ ਹੋਈ ਇਮਾਰਤਾਂ ਸਾਰੀਆਂ, ਆ ਵਿੱਚ ਨੀਚੇ ਚੂਨਾ ਗਿਰਤਾ ਰਿਹਾ। ਆ ਪਿੱਛੇ ਨਾਂ ਲਿਖਿਆ ਹੋਇਆ ਅਮਿਤ ਉਰਵਸ਼ੀ, ਇਦਾਂ ਕਰਕੇ ਕੁਛ ਇਹ ਬਿਲਡਿੰਗ ਜਿਹੜੀ ਉੱਥੋਂ ਐਂਟਰੀ ਗੇਟ ਤੋਂ ਜਿਹੜੀ ਡਾਇਰੈਕਟ ਦਿੰਦੀ ਸੀਗੀ। ਆਪਾਂ ਇੱਧਰ ਦੀ ਹੋ ਕੇ ਲੰਘ ਗਏ ਸੀਗੇ, ਇੱਧਰ ਅੰਦਰ ਨਹੀਂ ਐਂਟਰ ਹੋਏ ਸੀਗੇ ਇਸ ਸਾਈਡ ਤੋਂ।
ਮੇਰੇ ਮੇਰੇ ਪਤਾ ਕਿ ਮੈਂ ਵੀ ਘੁੰਮਣਾ ਹੈ ਲਾਲ ਕਿਲ੍ਹਾ ਮਾੜਾ ਮੋਟੀ ਹਾਂ, ਮੈਂ ਜਾਣਾ ਬਤਾ।
ਬੇਬੇ ਵੀ ਥੱਕ ਗਈ ਹੋਣੀ ਹੈਗੀ। ਕਰੋ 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 ਕਰੋ। ਪਿੱਛੇ ਆਪਾਂ ਦੇਖ ਕੇ ਆਏ ਆ ਕੁਛ ਇਦਾਂ ਦਾ ਵਿਊ ਸੀਗਾ ਲਾਲ ਕਿਲੇ ਦੇ ਅੰਦਰ ਦਾ। ਤੇ ਹੁਣ ਆਪਾਂ ਦੁਬਾਰਾ ਬਸ ਟਾਈਮ ਵੀ ਕਾਫੀ ਹੋ ਗਿਆ, ਹੁਣ ਆਪਾਂ ਜਾਣਾਗੇ ਰੇਲਵੇ ਸਟੇਸ਼ਨ ਤੇ ਬਸ ਐਗਜ਼ਿਟ ਕਰਦੇ ਹਾਂ ਇੱਥੋਂ। ਲਗਭਗ ਸਾਰੇ ਜਾਈ ਵੀ ਜਾਂਦੇ ਆ, ਕੁਛ ਆਈ ਵੀ ਜਾਂਦੇ ਆ। ਬਸ ਕੁਛ ਇਦਾਂ ਦੀ ਮੀਨਾਕਾਰੀ ਕੀਤੀ ਹੋਈ ਹੈਗੀ ਇਹਦੇ ਉੱਪਰ, ਜਿਹੜਾ ਲਾਲ ਕਿਲੇ ਦੀ ਐਂਟਰੈਂਸ ਆ ਉਹਦੇ ਉੱਪਰ ਦਾ ਕੁਛ ਇਦਾਂ ਦੀ ਮੀਨਾਕਾਰੀ ਕੀਤੀ ਹੋਈ ਆ। ਤੇ ਇਦਾਂ ਦੀ ਕੁਛ ਇੱਕ ਛੋਟੀ ਜਿਹੀ ਮਾਰਕੀਟ ਵੀ ਵਿੱਚ ਬਣੀ ਹੋਈ ਹੈਗੀ। ਤੇ ਬਸ ਦੇਖਦੇ ਚੱਲਦੇ ਆਂਗੇ। ਲਗਭਗ ਉਹ ਪਿੱਛੇ ਤਿਰੰਗਾ ਲੱਗਿਆ ਹੋਇਆ ਉੱਪਰ। ਵਾਓ, ਇਹਦੀ ਵੀ ਐਂਟਰੀ ਹੋਈ ਆ, ਇਹ ਤਾਂ ਪਰ ਬਿਨਾਂ ਟਿਕਟ ਤੋਂ ਹੀ ਹੋ ਗਈ ਹੋਣੀ ਆ।
ਇਹਦੇ ਦਾ ਕੁਛ ਐਂਟਰੀ ਕਹਿ ਸਕਦੇ ਹਾਂ ਜਾਂ ਐਗਜ਼ਿਟ ਕਹਿ ਸਕਦੇ ਹਾਂ ਆਪਾਂ ਲਾਲ ਕਿਲੇ ਦਾ। ਤੇ ਜਿਹਦੇ ਵਿੱਚ ਬਸ ਬਾਹਰ ਲਗਭਗ ਆਪਾਂ ਆ ਗਏ ਆਂਗੇ। ਇਸ ਤੋਂ ਬਾਅਦ ਜੇ ਆਪਾਂ ਉੱਥੋਂ ਐਗਜ਼ਿਟ ਕਰਦੇ ਹਾਂ ਤਾਂ ਦੁਬਾਰਾ ਆਪਾਂ ਨੂੰ ਅੰਦਰ ਆਉਣ ਵਾਸਤੇ ਇੱਕ ਟਿਕਟ ਫਿਰ ਤੋਂ ਦਿਖਾਉਣੀ ਪਊਗੀ, ਤਾਂ ਕਰਕੇ ਬਸ ਇੱਦਾਂ ਦਾ ਕੁਛ ਵਿਊ ਆ। ਆਹ ਤੋਪ ਆ ਜਿੱਥੇ ਬਾਈ ਕਹਿੰਦਾ ਸੀਗਾ ਮੈਂ ਨਾਲ ਫੋਟੋ ਕਰਾਉਣੀ ਆ। ਬਾਈ ਖੜਨਾ ਹੈਗਾ? ਲਓ ਖੜੋ। ਚਲੋ ਪਹਿਲਾਂ ਆਪਾਂ ਇੱਕ ਵਿੱਚ ਵੀਡੀਓ ਜੀ ਕਲਿੱਪ ਲੈ ਲੈਂਦੇ ਆ। ਤੇ ਐਦਾਂ ਦੀ ਕੁਛ ਤੋਪ ਪਈ ਹੋਈ ਆ ਤੇ ਪਿੱਛੇ ਬਾਈ ਕਹਿੰਦਾ ਮੈਂ ਫੋਟੋ ਕਰਾਉਣੀ ਆ ਦੀ, ਆਪਾਂ ਫਿਰ ਫੋਟੋ ਵੀ ਖਿੱਚਦੇ ਆਂਗੇ। ਤੇ ਇਹਦੇ ਸਾਨੂੰ ਲੱਭ ਤਾਂ ਰਿਹਾ ਨਹੀਂ ਵੀ ਕਿੱਥੋਂ ਦੀ ਇਹਦੇ ਅੱਗ ਲੱਗਦੀ ਸੀਗੀ ਪਿੱਛੇ, ਪਰ ਇਹਦੇ ਵਿੱਚ ਬਰੂਦ ਭਰ ਕੇ ਆ ਗੋਲਾ, ਇਹਦਾ ਮੈਨੂੰ ਲੱਗਦਾ ਡੁਪਲੀਕੇਟ ਆ ਇਹ। ਅੱਛਾ, ਬੰਦ ਕਰੀ ਹੋਈ ਆ, ਵਿੱਚ ਕੋਈ ਕੁਛ ਪਾ ਨਾ ਦੇਵੇ ਨਾ ਉਹ। ਫਿਰ ਉਹਦਾ ਪਿੱਛੇ ਜਿਹੜਾ ਉਹ ਸੁਰਾਖ ਆ ਜਿੱਥੇ ਉਹਦਾ ਬਰੂਦ ਲੱਗਦਾ ਹੈਗਾ ਹਨਾ, ਉਹ ਵੀ ਬੰਦ ਕੀਤਾ ਹੋਇਆ ਸੀਗਾ। ਤੇ ਪਿੱਛੇ ਦਾ ਕੁਛ ਐਦਾਂ ਦਾ ਵਿਊ, ਲਾਲ ਕਿਲਾ, ਐਨ ਸੀ ਆਰ, ਹਿੰਦੁਸਤਾਨ ਦਾ ਦਿਲ ਕਿਹਾ ਜਾਣ ਵਾਲਾ ਸ਼ਹਿਰ ਦਿੱਲੀ ਦੇ ਵਿੱਚ। ਤੇ ਲਗਭਗ ਸ਼ਾਮ ਦੇ ਬਸ ਪੰਜ ਕੁ ਵਜਣ ਵਾਲੇ ਆ, ਵੱਜ ਹੀ ਗਏ ਆ ਪੰਜ, ਪੰਜ ਸਵਾ ਪੰਜ ਦਾ ਟਾਈਮ ਹੋ ਗਿਆ ਤੇ ਆਪਾਂ ਚੱਲੇ ਆਂ ਬਸ। ਇਹ ਜਿਹੜੇ ਆ ਰਹੇ ਆ, ਕਾਫੀ ਉੱਚੀ ਬਿਲਡਿੰਗ ਆ। ਆ ਨੀਚੇ ਤੋਂ ਚੜ੍ਹਨਾ ਲਗਭਗ ਇੰਪੋਸੀਬਲ ਹੀ ਆ। ਇੱਧਰ ਨੀਚੇ ਕੁਛ ਖੂਹ ਕੂਏ ਟਾਈਪ ਬਣਿਆ ਹੋਇਆ ਹੈਗਾ ਤੇ ਆ ਉੱਪਰ ਬਿਲਡਿੰਗ ਆ, ਪਰ ਫਿਰ ਵੀ ਉਹ ਐਂਟਰੀ ਆ ਨਾ ਉਧਰ ਦੀ। ਤੂੰ ਲਾਲ ਕਿਲੇ ਦੀ ਰਾਣੀ ਏ ਤੇ ਤੇਰੇ ਖਸਮ ਵੀ ਤਾਜਾਂ ਵਾਲੇ ਨੇ, ਅਸੀਂ ਵਾਰਸ ਕੱਚੀਆਂ ਗੜੀਆਂ ਦੇ, ਸਾਨੂੰ ਸਾਜਾਂ ਬਾਜਾਂ ਵਾਲੇ ਨੇ। ਤੇ ਆਪਾਂ ਅੱਜ ਖੜੇ ਆਂਗੇ ਲਾਲ ਕਿਲਾ ਦਿੱਲੀ, ਅ ਹਿੰਦੁਸਤਾਨ ਦਾ ਦਿਲ ਕਿਹਾ ਜਾਣ ਵਾਲਾ ਸ਼ਹਿਰ ਦਿੱਲੀ ਦੇ ਵਿੱਚ। ਤੇ ਇੱਥੇ ਆਪਾਂ ਫਿਰ ਸਾਰਾ ਅੱਜ ਪਹੁੰਚ ਕੇ ਵਿਜ਼ਿਟ ਕੀਤਾ ਤੇ ਐਕਸਪਲੋਰ ਕੀਤਾ ਵੀ ਕੀ ਕੀ ਚੀਜ਼ਾਂ ਆਈਆਂ, ਉਹ ਫਿਰ ਆਪਾਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਹੈਗੇ। ਇਹ ਲਾਲ ਕਿਲੇ ਦਾ ਕੁਝ ਬਾਹਰ ਦਾ ਦ੍ਰਿਸ਼ ਤੇ ਆ ਇੱਧਰ ਮੰਦਿਰ ਆ ਕੋਈ ਸ਼੍ਰੀ ਦਿਗੰਬਰ ਜੈਨਨਾਥ ਮੰਦਿਰ ਏਦਾਂ ਕਰਕੇ ਕੁਝ ਮੰਦਿਰ ਹੈਗਾ। ਤੇ ਬਸ ਉਹਦੇ ਅੱਗੇ ਖੜੇ ਹੋਏ ਆ, ਵੇਟ ਕਰ ਰਹੇ ਆਂਗੇ। ਆਪਣੀ ਕੈਬ ਆ ਰਹੀ ਹੈਗੀ, ਉਹਨੇ ਫੋਨ ਕੀਤਾ, ਕਹਿੰਦਾ ਇਸ ਸਾਈਡ ਆ ਜਾਓ, ਲਾਲ ਕਿਲੇ ਦੀ ਆਪੋਜ਼ਿਟ ਸਾਈਡ ਤੇ ਬਸ ਕੈਬ ਆ ਰਹੀ ਆ। ਤੇ ਉਹਦੇ ਵਿੱਚ ਚੜ੍ਹ ਕੇ ਫਿਰ ਅੱਗੇ ਆਪਾਂ ਚੱਲਦੇ ਹਾਂ ਆਪਣੇ ਰੇਲਵੇ ਸਟੇਸ਼ਨ। ਤੇ ਕਾਫੀ ਜ਼ਿਆਦਾ ਭੀੜ ਵੀ ਹੈਗੀ, ਬਹੁਤ ਜ਼ਿਆਦਾ ਟ੍ਰੈਫਿਕ ਆ, ਬਹੁਤ ਜ਼ਿਆਦਾ। Double six seven nine.
ਸੋ ਫਾਈਨਲੀ ਕੈਬ ਆ ਗਈ ਤੇ ਕੈਬ ਦੇ ਵਿੱਚ ਬੈਠ ਗਏ। ਆ ਪਿੱਛੇ ਮੰਦਿਰ ਆ। ਟ੍ਰੈਫਿਕ ਬਹੁਤ ਜ਼ਿਆਦਾ, ਲਗਭਗ ਮੈਨੂੰ ਲੱਗਦਾ ਇੱਥੋਂ ਆਪਾਂ ਨੂੰ ਅੱਧੇ ਤੋਂ ਪੌਣਾ ਘੰਟਾ ਲੱਗ ਜੂਗਾ ਜਾਂਦਿਆਂ ਨੂੰ। ਕੈਬ ਆਈ ਆ ਜਸਟ, ਅਸੀਂ ਲੇਨ ਦੇ ਵਿੱਚ ਲੱਗੀ ਹੋਈ ਵਿੱਚ ਹੀ ਆ ਕੇ ਚੜ੍ਹ ਗਏ ਬਸ। ਸਾਨੂੰ ਨੰਬਰ ਦੇਖ ਲਿਆ ਸੀਗਾ ਇਹਦੇ ਵਿੱਚ। ਤੇ ਆ ਇੱਧਰ ਲਾਲ ਕਿਲ੍ਹਾ ਰਹਿ ਗਿਆ, ਇਸ ਸਾਈਡ ਮੰਦਿਰ ਆ ਤੇ ਅੱਧੇ ਤੋਂ ਪੌਣਾ ਘੰਟਾ ਲੱਗ ਜੂਗਾ ਜਾਂਦਿਆਂ ਨੂੰ ਰੇਲਵੇ ਸਟੇਸ਼ਨ। ਤੇ ਬਸ ਅੱਗੇ ਜਾ ਕੇ ਫਿਰ ਵੇਖਦੇ ਹਾਂ ਕੀ ਬਣਦਾ। ਦਿੱਲੀ ਸਰਾਏ ਰੋਹਿਲਾ ਮਾਰਕੀਟ ਦਾ ਕੁਛ ਨਾਈਟ ਦਾ ਵਿਊ। ਤੇ ਆਪਾਂ ਬਸ ਥੋੜਾ ਟਾਈਮ ਹੀ ਹੈ ਇੱਥੇ ਬਸ। ਹੁਣ ਟ੍ਰੇਨ ਦਾ ਟਾਈਮ ਆਪਣਾ ਲਗਭਗ ਹੈਗਾ ਗਿਆਰਾਂ ਕੁ ਵਜੇ ਤੇ ਟਿਕਟ ਵੀ ਕਨਫਰਮ ਹੋ ਗਈ ਆ। ਤੇ ਬਾਈ ਕਹਿੰਦਾ ਕੁਛ ਲੈ ਲਈਏ। ਆਇਆ ਪਸੰਦ ਕੁਛ ਕਿ ਕੱਢ ਲੈ ਪੀਸ ਜਿਹੜੇ ਜਿਹੜੇ ਲੈਣੇ ਆ? ਆ ਸਟੇਸ਼ਨ ਦੇ ਬਾਹਰ ਦਾ ਵਿਊ ਆ ਥੋੜਾ ਜਿਹਾ। ਲਓ ਜੀ, ਸ਼ਾਪਿੰਗ ਹੋ ਗਈ। ਹਾਂਜੀ, ਆਪਾਂ ਸਾਢੇ ਕੁ ਛੇ ਵਜੇ ਆਪਣੇ ਸਟੇਸ਼ਨ ਤੇ ਆ ਗਏ ਸੀ ਤੇ ਹੁਣ ਦਸ ਵੱਜ ਕੇ ਸੱਤ ਮਿੰਟ ਹੋ ਗਏ ਆ ਤੇ ਦਸ ਵੱਜ ਕੇ ਚਾਲੀ ਪੰਤਾਲੀ ਮਿੰਟ ਤੇ ਆਪਣੀ ਟ੍ਰੇਨ ਹੈਗੀ। ਤੇ ਬਸ ਉਦੋਂ ਦੇ ਬੈਠੇ ਹੈਗੇ ਟ੍ਰੇਨ ਦੇ ਵਿੱਚ ਆ ਗਏ ਸੀ, ਹੁਣ ਥੋੜਾ ਟਾਈਮ ਹੋ ਗਿਆ। ਤੇ ਬਸ ਅੱਜ ਕੁਛ ਬਾਹਰ ਦਾ ਵਿਊ ਤੁਹਾਨੂੰ ਦਿਖਾਉਣੇ ਹੈਗੇ। ਇਸ ਤਰ੍ਹਾਂ ਇਦਾਂ ਕੁਛ ਅੰਦਰ ਟ੍ਰੇਨ ਦੇ ਤੇ ਟ੍ਰੇਨ ਖੜੀ ਆ।
Welcome to Bathinda station. May I have your attention? Four Firozpur Cantt Chhindwara Express via Mansa.
ਤੇ ਜ਼ਿਆਦਾ ਟਾਈਮ ਸਿਰ ਫਿਰ ਗੁੱਡ ਮਾਰਨਿੰਗ। ਛੇ ਮਿੰਟਾਂ ਦਾ ਸਟੇ ਸੀ ਜੀ, ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ ਖੜੀ ਨੂੰ। ਹਾਂਜੀ, ਸਤਿ ਸ੍ਰੀ ਅਕਾਲ। ਤੇ ਸਵੇਰ ਦੇ ਲਗਭਗ ਅੱਠ ਕੁ ਵੱਜ ਚੁੱਕੇ ਆ ਤੇ ਲੇਟ ਬਹੁਤ ਹੋ ਗਈ ਟ੍ਰੇਨ। ਤੇ ਆਪਾਂ ਖੜੇ ਆ ਗਿੱਦੜਬਾਹੇ ਸਟੇਸ਼ਨ ਤੇ।
Yes sir.
ਆਪਾਂ ਖੜੇ ਆ ਗਿੱਦੜਬਾਹੇ ਸਟੇਸ਼ਨ ਤੋਂ ਵੀ ਅੱਗਾ ਮਾੜਾ ਪਿੱਛੇ ਹੀ ਖੜੇ ਆਂਗੇ ਥੋੜਾ ਜਿਹਾ। ਤੇ ਕ੍ਰਾਸ ਪਿਆ ਟ੍ਰੇਨ ਦਾ, ਬਹੁਤ ਜ਼ਿਆਦਾ ਲੇਟ ਹੋ ਗਈ ਆ ਤੇ ਧੁੰਦ ਵੀ ਕਾਫੀ ਜ਼ਿਆਦਾ ਜਿਹਦੇ ਕਰਕੇ ਲੇਟ ਹੋਈ ਆ ਟ੍ਰੇਨ। ਤੇ ਬਸ ਮੈਨੂੰ ਲੱਗਦਾ ਵੀ ਕਿੰਨਾ ਆਪਾਂ ਨੂੰ ਨੌ ਕੁ ਵਜੇ, ਸਾਢੇ ਅੱਠ ਨੌ ਵਜੇ ਪਹੁੰਚਾਊਗਾ ਨਾ, ਸਾਢੇ ਅੱਠ ਨੌ ਵਜੇ ਪਹੁੰਚਾ ਦੂ ਟ੍ਰੇਨ ਅੱਜ। ਅੱਜ ਦੇਖਦੇ ਆਂ ਬਾਕੀ ਕਿੰਨੇ ਵਜੇ ਪਹੁੰਚਾਉਂਦੀ ਆ, ਲੇਟ ਬਹੁਤ ਹੋ ਗਈ। ਛੇ ਵੀਹ ਦਾ ਟਾਈਮ ਸੀਗਾ ਕਿ ਪੰਜ ਵੀਹ ਦਾ?
ਹਾਂ, ਪੰਜ ਵੀ
ਪੰਜ ਵੀਹ ਦਾ ਟਾਈਮ ਸੀਗਾ ਤੇ ਟਾਈਮ ਹੋ ਕਿੰਨਾ ਗਿਆ ਸਹੀ?
ਪੌਣੇ ਅੱਠ।
ਪੌਣੇ ਅੱਠ ਹੋ ਗਏ ਹੈਗੇ, ਬਹੁਤ ਲੇਟ ਹੋ ਗਈ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਮਲੋਟ। ਇੱਥੇ ਆਪਣੀ ਦਿੱਲੀ ਦਾ ਸਫ਼ਰ ਹੁੰਦਾ ਖਤਮ ਤੇ ਬਸ ਚੱਲਦੇ ਆ।
ਹਜੇ ਖਤਮ ਨਹੀਂ ਹੁੰਦਾ, ਤਾਂ ਸ਼ੁਰੂ ਹੋਣਾ ਧੁੰਦਾ ਸਟਰਗਲ ਤਾਂ।
ਹਾਂ ਵੈਸੇ।